ਹਾਂਜੀ। ਲਿਆਓ ਜੀ, ਲਿਆਓ ਜੀ, ਲਿਆਓ।
ਕੱਲ ਇੱਕ CIA 2 ਵੱਲੋਂ ਇੱਕ ਰੁਕਾ ਮਸੂਲ ਹੋਇਆ ਥਾਣਾ ਕੋਤਵਾਲੀ ਦੇ ਵਿੱਚ। ਉਹਨਾਂ ਨੇ ਚੈਕਿੰਗ ਦੌਰਾਨੇ ਜਿਹੜਾ ਸੀਗਾ ਨਗਰ ਸੁਧਾਰ ਟਰਸਟ ਦੇ ਕੋਲ, ਤਿੰਨ ਕੋਣੀ ਦੇ ਪਾਸ ਜਿਹੜਾ ਨਗਰ ਸੁਧਾਰ ਟਰਸਟ ਹੈ, ਉਹਦੇ ਦਫ਼ਤਰ ਦੇ ਕੋਲ ਦੋ ਨੌਜਵਾਨਾਂ ਨੂੰ ਕਾਬੂ ਕਰਕੇ ਉਹਨਾਂ ਦੇ ਕੋਲੋਂ 150 ਗ੍ਰਾਮ ਹੈਰੋਇਨ ਜਿਹੜੀ ਕਬਜ਼ੇ 'ਚ ਲਈ ਹੈ, ਜਿਹਦੇ ਖਿਲਾਫ ਥਾਣਾ ਕੋਤਵਾਲੀ ਵਿੱਚ ਮੁਕੱਦਮਾ ਦਰਜ ਕੀਤਾ ਗਿਆ ਹੈਗਾ। ਇਹ ਜਿਹੜੇ ਨੌਜਵਾਨ ਫੜੇ ਗਏ ਆ, ਉਹਨਾਂ ਦੇ ਵਿੱਚ ਇੱਕ ਆਰੀਅਨ ਤੇ ਇੱਕ ਅਮਿਤ ਹੈ, ਦੋ ਲੜਕੇ ਹੈਗੇ ਜੋ ਫਿਰੋਜ਼ਪੁਰ ਦੇ ਰਹਿਣ ਵਾਲੇ ਆ।
ਗਵਾਣੇ ਪਿੱਛੇ ਆ ਜਾ, ਉਹਦੇ ਪਿੱਛੇ ਆ ਜਾ। ਤੇ ਇੱਥੇ ਆ, ਇੱਥੇ ਇੱਥੇ।
ਉਹਨਾਂ ਦੇ ਖਿਲਾਫ ਕੱਲ੍ਹ ਅਸੀਂ ਮੁਕੱਦਮਾ ਦਰਜ ਕਰਕੇ ਗ੍ਰਿਫਤਾਰ ਕਰ ਲਿਆ ਸੀਗਾ, ਜਿਨ੍ਹਾਂ ਨੂੰ ਅੱਜ ਅਦਾਲਤ ਵਿੱਚ ਪੇਸ਼ ਕੀਤਾ ਗਿਆ। ਉਹ ਹਜੇ ਤਫਤੀਸ਼ ਕਰ ਰਹੇ ਹਾਂ ਜੀ।
ਲਿਆ, ਹੌਲੀ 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 ਹੌਲੀ।
ਦੌਰਾਨੇ ਤਫਤੀਸ਼ ਅਗਰ ਇਹਨਾਂ ਦੇ ਖਿਲਾਫ ਕੋਈ ਹੋਰ ਮੁਕੱਦਮਾ ਦਰਜ ਹੋਵੇ, ਉਹ ਵੀ ਵੈਰੀਫਾਈ ਕਰ ਸਕਦੇ ਹਾਂ।
ਹੌਲੀ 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 ਹੌਲੀ।
ਉਹ ਚੈੱਕ ਕਰ ਰਹੇ ਹਾਂ ਜੀ ਅਸੀਂ ਜਾ ਕੇ।
ਜਿਹੜਾ ਨਸ਼ਾ ਤਸਕਰ ਹੈਗੇ, ਲਗਾਤਾਰ ਵੇਚ ਰਹੇ ਹੈਗੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਜਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਕਰਦੇ ਜਾਣਕਾਰੀ?
ਉਹ ਤਾਂ ਇੱਕ ਵਾਰ ਜਾਂਦੇ ਤਾਂ।
ਅਸੀਂ ਨਸ਼ਾ ਤਸਕਰਾਂ ਨੂੰ, ਜੋ ਜਿਹੜੇ ਪੰਜਾਬ ਦੇ ਵਿੱਚ ਨਸ਼ਾ ਵੇਚ ਰਹੇ ਆ, ਉਹਨਾਂ ਨੂੰ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਅਗਰ ਉਹ ਆਪਣੀਆਂ ਇਹ ਗਲਤ ਹਰਕਤਾਂ ਤੋਂ ਬਾਜ਼ ਨਾ ਆਏ, ਨਸ਼ਾ ਵੇਚਣਾ ਉਹਨਾਂ ਨੇ ਬੰਦ ਨਾ ਕੀਤਾ, ਤਾਂ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਾਂਗੇ। ਲੋਕਾਂ ਨੂੰ ਜੋ ਅਸੀਂ ਅਪੀਲ ਕਰਨਾ ਚਾਹੁੰਦੇ ਹਾਂ, ਜਿਹੜੇ ਨੌਜਵਾਨ ਬੱਚੇ ਹੈ ਤੇ ਲੋਕ ਨੇ ਜਿਹੜੇ, ਉਹ ਨਸ਼ਿਆਂ ਦੇ ਜਿਹੜੇ ਮਾੜੇ ਪ੍ਰਭਾਵ ਦੇ ਲਈ ਉਹਨਾਂ ਨੂੰ ਅਵੇਅਰ ਵੀ ਕਰ ਰਹੇ ਹਾਂ ਸਮੇਂ-ਸਮੇਂ ਤੇ, ਤੇ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਵੀ ਨਸ਼ਿਆਂ ਦੇ ਜਿਹੜੇ ਮਾੜੇ ਪ੍ਰਭਾਵ ਆ, ਬੱਚਿਆਂ ਨੂੰ, ਆਮ ਲੋਕਾਂ ਨੂੰ ਜਿਹੜਾ ਹੈਗਾ ਇਹਦੇ ਬਾਰੇ ਜਾਣਕਾਰੀ, ਲੋਕ ਵੀ ਇਹਨਾਂ ਲਈ ਜਾਗਰੂਕ ਹੋਣ।
ਹਾਂਜੀ, ਲਿਆਓ ਜੀ, ਲਿਆਓ ਜੀ, ਲਿਆਓ।
ਇਹ ਦੋਨਾਂ ਦੀ ਪੁੱਛਗਿੱਛ ਤੋਂ ਹਜੇ ਵੈਰੀਫਾਈ ਕਰ ਰਹੇ ਹਾਂ ਇਹਨਾਂ ਦਾ ਕੀ ਲਿੰਕ ਹੈ। ਇਹਨਾਂ ਦੀ ਨੌਜਵਾਨੀ ਹੈਗੀ, ਕੋਈ ਜ਼ਿਆਦਾ।